ਹਾਂਜੀ, ਕੀ ਹਾਲ ਆ ਬਈ? ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਅੱਜ ਵੀਡੀਓ ਤੁਹਾਡੇ ਵਾਸਤੇ ਕਾਲੀ chambi ghodi ਲੈ ਕੇ ਆਏ ਬਈ। ਹਜੇ ਤਾਂ ਇਹ ਵਛੇਰੀਆਂ 'ਚ ਹੀ ਆਉਂਦੀ ਹੈ, ਚਾਰ ਦੰਦ ਉਮਰ ਆ ਬਈ। ਪਹਿਲਾਂ ਇੱਕ ਸੂਆ ਸੂ ਪਈ ਹੈ, ਹੁਣ ਦੂਹਰੀ ਵਾਰ ਮੇਟ ਆ ਬਈ ਸ਼ੇਰੇ ਸਰਪੰਚ ਵਾਲੇ ਘੋੜੇ ਤੋਂ, ਰਸੂਲਪੁਰ ਵਾਲੇ ਤੋਂ। ਨੁਕਰੇ ਬੱਚੇ ਦਿੰਦੀ ਹੈ ਬਈ। ਪਹਿਲਾਂ ਇਹਨੇ ਨੁਕਰਾ ਬੱਚਾ ਦਿੱਤਾ, ਵੀਡੀਓ ਪ੍ਰੂਫ ਤੁਸੀਂ ਦੇਖ ਸਕਦੇ ਆ। ਹੁਣ ਦੁਬਾਰਾ ਮੇਟ ਹੋਈ ਨੂੰ ਹੋ ਗਏ 10 ਤੋਂ 12 ਦਿਨ ਬਈ। 59 ਇੰਚ ਕੱਦ ਆ ਇਹਦਾ, ਵਾਲ ਭੌਰੀਆਂ ਦੀ ਜਮਾਂ ਕਲੀਅਰ ਆ, ਹੱਡਾਂ ਪੈਰਾਂ ਦੀ ਸਾਫ ਸੁਥਰੀ ਆ। ਪੇਟਲ ਘੋੜੀ ਆ ਬਈ, ਚੰਗੇ ਬੱਚੇ ਦੇਣ ਵਾਲੀ। ਵਾਲ ਭੌਰੀਆਂ ਦੀ ਜਮਾਂ ਕਲੀਅਰ ਆ। ਬਾਕੀ ਭਾਅ ਵਾਲੀ ਘੋੜੀ ਆ ਬਈ, ਜਾਇਜ਼ ਮੁੱਲ ਦੀ ਆ ਜਮਾਂ। ਲੋਕੇਸ਼ਨ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਤੁਸੀਂ ਆ ਕੇ ਵੀ ਦੇਖ ਸਕਦੇ ਆ। ਕੰਨਾਂ ਕੁੰਨਾਂ ਦੀ ਸ਼ੌਕੀਨ ਆ। ਮੂੰਹੋਂ ਚਾਰ ਦੰਦ ਉਮਰ ਆ ਬਈ, 59 ਇੰਚ ਹਾਈਟ ਆ, ਵਾਲ ਭੌਰੀਆਂ ਦੀ ਕਲੀਅਰ ਆ। 10-12 ਦਿਨ ਹੋਏ ਆ ਮੇਟ ਹੋਈ ਨੂੰ। ਬਾਕੀ ਤੁਸੀਂ ਆ ਕੇ ਇੱਕ ਵਾਰੀ ਘੋੜੀ ਦੇਖ ਸਕਦੇ ਆ। ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ, ਹੋਰ ਕੋਈ ਵੀ ਜਾਣਕਾਰੀ ਲਈ ਤੇ ਸੰਪਰਕ ਕਰ ਲਿਓ। ਮੀਟਿੰਗ ਦੇ ਵੀਡੀਓ ਪ੍ਰੂਫ ਮਿਲ ਜਾਣਗੇ ਤੁਹਾਨੂੰ।